ਪੰਜਾਬ ਜਿਹੜੀ ਮਾਲਵਾ ਬੈਲਟ ਹੈ, ਉਹਦੇ 'ਚ 107 ਬੰਦਿਆਂ ਨੂੰ ਕੈਂਸਰ ਹੈ 1 ਲੱਖ ਦੇ ਵਿੱਚ। ਆਮ ਦੁਨੀਆ ਦੇ ਵਿੱਚ 1 ਲੱਖ ਦੇ ਵਿੱਚ ਇੱਕ ਬੰਦੇ ਨੂੰ ਕੈਂਸਰ ਹੁੰਦਾ ਹੈ। ਮਾਲਵੇ ਦੇ ਵਿੱਚ 107 ਬੰਦਿਆਂ ਨੂੰ, ਇਹ ਤਾਂ ਮਤਲਬ 107 ਗੁਣਾ। ਉਸ ਤੋਂ ਬਾਅਦ ਆ ਗਿਆ ਦੁਆਬਾ, ਜਿਹਦੇ ਵਿੱਚ 87 ਹੈ। ਉਸ ਤੋਂ ਬਾਅਦ ਆ ਗਿਆ ਮਾਝਾ, ਜਿਹਦੇ ਵਿੱਚ ਸਭ ਤੋਂ ਘੱਟ ਹੈ, ਇੱਥੇ 66 ਜਾਂ 67 ਲੋਕਾਂ ਨੂੰ ਹੋ ਰਿਹਾ 1 ਲੱਖ ਦੇ ਵਿੱਚੋਂ, ਪਰ ਫਿਰ ਵੀ 67 ਗੁਣਾ ਹੈ ਜੋ ਦੁਨੀਆ ਦੇ ਫਿਗਰ ਹੈ। ਬਹੁਤ ਜ਼ਿਆਦਾ ਇਹ ਵੀ ਕੈਂਸਰ ਸਾਨੂੰ ਹੋਣਾ ਨਹੀਂ ਚਾਹੀਦਾ, ਕਿਉਂਕਿ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਸਾਦਾ ਜੀਵਨ ਕਿਹਾ ਸੀਗਾ। ਅਸੀਂ ਸਾਦੇ ਜੀਵਨ ਤੇ ਪਹਿਰਾ ਦਈਏ ਤੇ ਇਸ ਬਿਮਾਰੀ ਤੋਂ ਸਹਿਜੇ ਹੀ ਬਚ ਸਕਦੇ ਹਾਂ। ਅਸੀਂ ਗਾਂਹ ਵਾਲੀ ਪੀੜ੍ਹੀ ਨੂੰ ਕਿਸ ਤਰ੍ਹਾਂ ਬਚਾਉਣਾ ਹੈ? ਗਾਂਹ ਵਾਲੀ ਪੀੜ੍ਹੀ ਨੂੰ ਐਜੂਕੇਟ ਕਰੋ। ਮੈਂ ਮਰਦਾ ਮਰ ਜਾਂ, ਮੇਰੀ ਚਿੰਤਾ ਨਾ ਕਰੋ, ਪਰ ਮੇਰੇ ਬੱਚਿਆਂ ਨੂੰ ਐਜੂਕੇਟ ਕੀਤਾ ਜਾਵੇ। ਸਾਡੇ ਜਿਹੜੇ ਬੱਚੇ ਅੱਜ ਸਕੂਲਾਂ ਕਾਲਜਾਂ ਦੇ ਵਿੱਚ, ਉਹਨਾਂ ਨੂੰ ਹੁਣੇ ਐਜੂਕੇਟ ਕੀਤਾ ਜਾਵੇ ਵੀ ਇਹਨਾਂ ਬਿਮਾਰੀਆਂ ਦੇ ਨਾਲ ਤੁਸੀਂ ਕਿਸ ਤਰ੍ਹਾਂ ਲੜਨਾ ਹੈ। ਉਹਨੂੰ ਜਾਗਰਤਾ ਕਹਿੰਦੇ ਆ। ਮੈਂ ਨਹੀਂ ਕਹਿੰਦਾ ਸਾਰੀ ਦੁਨੀਆ ਦੇ ਵਿੱਚ ਇਸ ਚੀਜ਼ ਦਾ ਰੌਲਾ, ਸਾਰੀ ਦੁਨੀਆ ਦੇ ਵਿੱਚ ਕੈਂਸਰ ਦਾ ਬਹੁਤ ਵਾਧਾ ਹੋਇਆ, ਪਰੰਤੂ ਆਪਣੇ ਜਾਗਰਤਾ ਦੀ ਘਾਟ ਹੋਣ ਦੇ ਕਾਰਨ ਅਸੀਂ ਜ਼ਿਆਦਾ ਸਫਰ ਕਰ ਰਹੇ ਹਾਂ, ਪਰ ਅਸੀਂ ਕਰਨਾ ਨਹੀਂ ਚਾਹੀਦਾ ਸੀ। ਮੈਂ ਫਿਰ ਇਸ ਪੁਆਇੰਟ ਤੇ ਆਉਣਾ, ਅਸੀਂ ਫੇਲ ਹੋ ਗਏ। ਅਸੀਂ ਲੋੜ ਤੋਂ ਵੱਧ ਗੁਰੂ ਘਰ ਬਣਾ ਲਏ ਤੇ ਜੋ ਮੇਰੇ ਗੁਰੂ ਸਾਹਿਬ ਨੇ ਸਾਨੂੰ ਕਿਹਾ ਸੀ ਮਨੁੱਖਤਾ ਦੀ ਸੇਵਾ, ਹਸਪੀਟਲ, ਉਹ ਬਣਾਏ ਨਹੀਂ ਤੇ ਸਾਡੇ ਲੋਕ ਰੁਲਦੇ ਬੀਕਾਨੇਰ ਜਾ ਰਹੇ ਆ। ਪਲੀਜ਼, ਅਸੀਂ ਪੰਜਾਬ 'ਚ ਇੱਕ ਸੇਵਾ ਕਰਨ ਆਏ ਆ ਮਨੁੱਖਤਾ ਦੀਆਂ ਸਾਡੀਆਂ ਟੀਮਾਂ। ਅਸੀਂ ਉਨੀ ਦੇਰ ਪੰਜਾਬ 'ਚੋਂ ਟੀਮਾਂ ਨਹੀਂ ਕੱਢਾਂਗੇ ਜਿੰਨੀ ਦੇਰ ਕੱਲਾ ਕੱਲਾ ਪਿੰਡ ਅਸੀਂ ਚੈੱਕਅਪ ਨਹੀਂ ਕਰ ਦਿਆਂਗੇ। ਅਸੀਂ ਹਰ ਚੀਜ਼ ਫ੍ਰੀ ਕਰਦੇ ਹਾਂ। NRI ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਆਪੋ ਆਪਣੇ ਪਿੰਡ ਗੋਦ ਲਓ। ਕਿ ਜਿਹੜੀ ਬਲੰਟ ਗੱਲ ਆ, ਉਹ ਵੀ ਕਹਿ ਦਿੰਦਾ, ਤੁਸੀਂ ਕੜਾਹ ਪ੍ਰਸ਼ਾਦ 'ਚ ਕਿਰਪਾਨ ਬਹੁਤ ਫੇਰ ਲਈ ਤੇ ਹੁਣ ਦਵਾਈ 'ਚ ਵੀ ਫੇਰ ਕੇ ਦੇਖੋ, ਕਿਉਂਕਿ ਗੁਰੂ ਅਰਜਨ ਦੇਵ ਜੀ ਨੇ ਕਿਹਾ ਸੀ ਮਨੁੱਖਤਾ ਦੀ ਸੇਵਾ। ਮਨੁੱਖਤਾ ਦੀ ਸੇਵਾ ਤੋਂ ਸਿੱਖ ਕੌਮ ਦੂਰ ਚਲੀ ਗਈ। ਅੱਜ ਪੰਜਾਬ ਨੂੰ ਜਲੇਬੀਆਂ ਦੇ ਲੰਗਰਾਂ ਦੀ ਲੋੜ ਨਹੀਂ, ਦਵਾਈ ਦੇ ਲੰਗਰਾਂ ਦੀ ਲੋੜ ਹੈ। ਧੰਨਵਾਦ।